ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪੁਰ ਰਾਜੇਵਾਲ ਜਿਹੜੀ ਢਾਹ ਦੋ ਹਜ਼ਾਰ ਤੇਈ ਦੇ ਵਿੱਚ ਲੱਗੀ ਸੀ ਜੀ, ਮਹਾਂਪੁਰਸ਼ਾਂ ਨੇ ਸਾਨੂੰ ਬਚਾਇਆ ਸੀ। ਉਦੋਂ ਵੀ ਮਹਾਂਪੁਰਸ਼ਾਂ ਦੀ ਬਹੁਤ ਕਿਰਪਾ ਸੀ ਸਾਰਿਆਂ ਦੀ, ਮਹਾਂਪੁਰਸ਼ਾਂ ਦੀ। ਹੁਣ ਵੀ ਜਿਹੜੀ ਢਾਹ ਬਹੁਤ ਜ਼ਿਆਦਾ ਲੱਗੀ ਹੈ, ਪ੍ਰਸ਼ਾਸਨ ਗਾੜੀ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰਦੀ ਹੈ ਜੀ। ਜਿਹੜੇ ਇੱਧਰ ਸਕੂਲ ਆ ਰਾਜੇਵਾਲ ਅੰਮ੍ਰਿਤਪੁਰ ਵਾਲਾ ਸਕੂਲ ਆ ਜੀ, ਨਾਲ ਹੀ ਸਕੂਲ ਜਿੱਥੇ ਢਾਹ ਲੱਗੀ ਹੈ ਜੀ, ਘਰ ਵੀ ਆ ਨਾਲ ਜੀ। ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਇੱਥੇ ਜ਼ਰੂਰ ਪਹੁੰਚੋ। ਪ੍ਰਸ਼ਾਸਨ ਨੂੰ ਖਾਸ ਕਰਕੇ ਬੇਨਤੀ ਹੈ ਕਿ ਉਹ ਵੀ ਪਹਿਲਾਂ ਆਵੇ ਜੀ, ਤੇ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕੀਤੀ ਆ, ਸਾਰੀ ਸੰਗਤ ਵੀ ਜ਼ਰੂਰ ਇੱਥੇ ਪਹੁੰਚੇ। ਮੈਂ ਮਾੜਾ ਦੱਸਣਾ ਚਾਹੁੰਦਾ, ਮਾੜੀ ਜਿਹੀ ਕਰੀ ਢਾਹ ਲੱਗੀ ਦਿਖਾ ਦਿਓ। ਅਫਵਾਹਾਂ ਵਾਲੀ ਗੱਲ ਵੀ ਉੱਠਦੀ ਆ, ਇਹ ਕੋਈ ਅਫਵਾਹ ਨਹੀਂ ਹੈਗੀ, ਇਹ ਜ਼ਰੂਰ ਦਿਖਾਓ। ਅੰਮ੍ਰਿਤਪੁਰ ਤੇ ਰਾਜੇਵਾਲ ਜਿਹੜੀ ਢਾਹ ਜਿੱਥੋਂ ਦੋ ਹਜ਼ਾਰ ਤੇਈ ਚ ਲੱਗੀ, ਉੱਥੇ ਢਾਹ ਜਿਹੜੀ ਆ ਫੇਰ ਲੱਗੀ ਆ ਜੀ। ਤੇ ਸਾਰੀ ਸੰਗਤ ਜਿਹੜੀ ਆ ਉਹ ਆਪ ਹੀ ਇਹਦੇ ਹਾਲ ਦੀ ਘੜੀ ਸੇਵਾ ਕਰ ਰਹੀ ਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਾ। ਤੇ ਅਗਲੇ ਬੰਨੇ ਸਕੂਲ ਵੀ ਆ ਜੀ ਤੇ ਨਾਲ ਘਰ ਵੀ ਬਹੁਤ ਜ਼ਿਆਦੇ ਆ ਜੀ, ਤੇ ਢਾਹ ਲੱਗ ਬਹੁਤ ਜ਼ਿਆਦੀ ਗਈ, ਪੱਥਰ ਬਹੁਤ ਡਿੱਗ ਗਿਆ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।